ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ, ਤੇ ਆਸ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਹਿਲੇ ਗੀਤਾਂ ਵਾਂਗ ਬਹੁਤ ਪਸੰਦ ਕਰੋਗੇ। ਸੋ ਲਓ ਸੁਣੋ ਫਿਰ ਅੱਜ ਦਾ ਇਹ ਪਿਆਰਾ ਜਿਹਾ ਲੋਕ ਗੀਤ।
ਦੋ ਕੁ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਹਾਏ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਦੋ ਕੁ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਹਾਏ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਸਹੁਰਾ ਕਹਿੰਦਾ ਪਹਿਲਾਂ ਬਾਟੀ ਮੇਰੀ ਭਰ ਦੇ, ਹਾਏ ਮੇਰੀ ਭਰ ਦੇ, ਹੁੱਕਾ ਤੇ ਚਿਲਮ ਭਾਵੇਂ ਗਹਿਣੇ ਕਰ ਦੇ। ਹਾਏ ਹੁੱਕਾ ਤੇ ਚਿਲਮ ਭਾਵੇਂ ਗਹਿਣੇ ਕਰ ਦੇ। ਦੋ ਕੁ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਹਾਏ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਸੱਸ ਕਹਿੰਦੀ ਪਹਿਲਾਂ ਬਾਟੀ ਮੇਰੀ ਭਰ ਦੇ, ਹਾਏ ਮੇਰੀ ਭਰ ਦੇ, ਚਰਖਾ ਤੇ ਪੀੜਾ ਭਾਵੇਂ ਗਹਿਣੇ ਕਰ ਦੇ। ਹਾਏ ਚਰਖਾ ਤੇ ਪੀੜਾ ਭਾਵੇਂ ਗਹਿਣੇ ਕਰ ਦੇ। ਦੋ ਕੁ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਹਾਏ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ।
ਦਿਓਰ
ਕਹਿੰਦਾ ਪਹਿਲਾਂ ਬਾਟੀ ਮੇਰੀ ਭਰ ਦੇ, ਹਾਏ ਮੇਰੀ ਭਰ ਦੇ, ਕਲਮ ਕਿਤਾਬਾਂ ਭਾਵੇਂ ਗਹਿਣੇ ਕਰ ਦੇ। ਹਾਏ ਕਲਮ ਕਿਤਾਬਾਂ ਭਾਵੇਂ ਗਹਿਣੇ ਕਰ ਦੇ। ਦੋ ਕੁ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਹਾਏ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਨਨਾਣ ਕਹਿੰਦੀ ਪਹਿਲਾਂ ਬਾਟੀ ਮੇਰੀ ਭਰ ਦੇ।
ਹਾਏ ਮੇਰੀ ਭਰ ਦੇ, ਗੁੱਡੀਆਂ ਪਟੋਲੇ ਭਾਵੇਂ ਗਹਿਣੇ ਧਰ ਦੇ, ਹਾਏ ਗੁੱਡੀਆਂ ਪਟੋਲੇ ਭਾਵੇਂ ਗਹਿਣੇ ਧਰ ਦੇ। ਦੋ ਕੁ ਪੱਤੇ ਚਾਹ ਦੇ ਪਤੀਲਾ ਪਾਣੀ ਦਾ, ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ, ਹਾਏ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਦੋ ਕੁ ਪੱਤੇ ਚਾਹ ਦੇ ਪਤੀਲਾ ਪਾਣੀ ਦਾ, ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ, ਹਾਏ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਕੰਤ ਕਹਿੰਦਾ ਪਹਿਲਾਂ ਬਾਟੀ ਮੇਰੀ ਭਰ ਦੇ, ਹਾਏ ਮੇਰੀ ਭਰ ਦੇ, ਸਾਰੀ ਜ਼ਮੀਨ ਮੇਰੀ ਗਹਿਣੇ ਧਰ ਦੇ, ਹਾਏ ਸਾਰੀ ਹੀ ਜ਼ਮੀਨ ਮੇਰੀ ਗਹਿਣੇ ਧਰ ਦੇ। ਦੋ ਕੁ ਪੱਤੇ ਚਾਹ ਦੇ ਪਤੀਲਾ ਪਾਣੀ ਦਾ, ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ, ਹਾਏ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਦੋ ਕੁ ਪੱਤੇ ਚਾਹ ਦੇ ਪਤੀਲਾ ਪਾਣੀ ਦਾ, ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ, ਹਾਏ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ।